ਲਓ ਜੀ, ਪਾ ਤੇ ਵਿੱਚ ਬਾਦਾਮ।
ਇਹ ਸਭ ਤੋਂ ਬਾਅਦ ਚ ਪਾਇਆ।
ਸਭ ਤੋਂ ਬਾਅਦ ਵਿੱਚ। ਬਈ ਕਿੰਨਾ ਕਿੰਨਾ ਹਿਸਾਬ ਕਿਤਾਬ ਹੁੰਦਾ ਲਿਆਉਣ ਦਾ ਸਾਰਾ ਸਮਾਨ ਜੇ ਲਿਆਈਏ? ਪਾਈਆ ਪਾਈਆ।
ਹੈਗੀ ਬਰਫ਼ ਦੁਕਾਨ 'ਚ?
ਪਾਈਆ ਕੁ ਬਦਾਮ ਲਿਆ ਵੇ।
ਹਾਂ। ਕੱਲ੍ਹ ਜਿਹੜੀ ਮੈਂ ਵੀਡੀਓ ਪਾਈ ਤੀ, ਮੈਂ ਡਿਲੀਟ ਕਰਤੀ ਤੀ ਉਹ, ਕਿਉਂਕਿ ਕਾਕੇ ਦਾ ਮੈਨੂੰ ਫੋਨ ਆ ਗਿਆ ਸੀ ਤੇ ਫਿਰ ਗੱਲਾਂ ਹੋਈਆਂ ਪੂਰੀਆਂ ਰੱਜ ਕੇ। ਮੈਂ ਕਿਹਾ ਵੀ ਕਿਆ ਚੱਕਰ ਹੋ? ਉਹ ਕਹਿੰਦਾ ਮੈਂ ਇੱਕ ਕੰਮ ਪਰ ਲੱਗਿਆ ਹਾਂ, ਮੈਂ ਆਪਣਾ ਕੰਮ ਖਤਮ ਕਰਕੇ ਆਊਂਗਾ। ਬਹੁਤ ਗੱਲਾਂ ਤੁਹਾਨੂੰ ਸਾਰੀ ਸਾਂਝੀਆਂ ਕਰਦਾ। ਮੈਂ ਕਿਹਾ ਪਿੰਡ 'ਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣ ਰਹੀਆਂ, ਬਹੁਤ ਕੁਝ ਬੋਲ ਰਹੇ ਆ। ਕਹਿੰਦਾ ਐਦਾਂ ਦਾ ਕੋਈ ਚੱਕਰ ਨਹੀਂ ਹੈਗਾ, ਕੋਈ ਵਿਆਹ ਵਾਲਾ ਸੀਨ ਨਹੀਂ ਹੈ, ਕੋਈ ਕੁਛ ਨਹੀਂ, ਮੈਂ ਠੀਕ ਠਾਕ ਹਾਂ, ਮੈਂ ਆਪਣਾ ਕੰਮ ਲੱਗਿਆ, ਮੈਂ ਆਪਣਾ ਕੰਮ ਨਿਬੇੜ ਕੇ ਆਊਂਗਾ। ਕਹਿੰਦਾ ਉਹ ਹੁਣ ਤੁਸੀਂ ਪੁੱਛਦੇ ਕਿਹੜਾ ਕੰਮ? ਉਹ ਕੰਮ ਉਹ ਗ੍ਰਾਫਿਕ ਵਾਲਾ ਕਰਦਾ, ਜਿਹੜਾ ਵੀ ਉੱਪਰ ਥੱਲੇ ਗ੍ਰਾਫ ਚਲੀ ਜਾਂਦਾ, ਫਿਰ ਥੱਲੇ ਆ ਜਾਂਦਾ, ਫਿਰ ਥੱਲੇ ਜਾਂਦਾ। ਉਹਦੇ ਕਰਕੇ ਕਹਿੰਦਾ ਮੈਨੂੰ ਥੋੜ੍ਹਾ ਇਕਾਂਤ ਚਾਹੀਦਾ ਵੀ ਉਹਦੇ ਵਿੱਚ ਵੜਨਾ ਪੈਣਾ ਚੀਜ਼ ਦੇ, ਫਿਰ ਅੱਗੇ ਨਿਕਲਦਾ ਬੰਦਾ। ਫਿਰ ਮੈਂ ਕਿਹਾ ਯਾਰ ਤੂੰ ਸਾਨੂੰ ਕੋਈ ਮੈਸੇਜ ਕਰ ਦਿੰਦਾ। ਕਹਿੰਦਾ ਮੇਰਾ ਫੋਨ ਖਰਾਬ ਹੋ ਗਿਆ ਤਾਂ ਬਸ ਫਿਰ ਮੈਂ ਲੈਪਟਾਪ 'ਤੇ ਬੈਠਾ, ਬਸ ਕਮਰੇ ਦੇ ਅੰਦਰ ਵੜ ਗਿਆ, ਲੈਪਟਾਪ 'ਤੇ ਬੈਠਾ ਮੈਂ ਉਹ ਕਰਨ ਲੱਗ ਗਿਆ। ਮੈਂ ਕਹਿੰਦਾ ਵੀ ਥੋੜ੍ਹਾ ਸਾਈਡ ਹੋ ਕੇ ਕੰਮ ਕਰਨਾ ਚਾਹੁੰਦਾ ਤਾ। ਫਿਰ ਕਹਿੰਦਾ ਯਾਰ ਤੁਹਾਡੀ ਪੋਸਟਾਂ ਦੇਖ ਲਈਆਂ ਤੀਆਂ। ਫਿਰ ਮੈਂ ਥੋੜ੍ਹਾ ਜਿਹਾ ਡਰ ਗਿਆ, ਫਿਰ ਮੈਂ ਘਰਾਂ ਫੋਨ ਕਰਿਆ ਤੁਹਾਨੂੰ, ਮੈਂ ਡਰਦਾ ਮਰਦਾ ਕਰਦੇ ਮੈਨੂੰ ਤੁਸੀਂ ਗਾਲਾਂ ਕੱਢੋਗੇ। ਤੇ ਇੱਦਾਂ ਦੀਆਂ ਗੱਲਾਂ ਚੱਲਦੀਆਂ ਰਹੀਆਂ ਸਾਡੀਆਂ। ਫਿਰ ਇਹ ਹੁੰਦਾ ਵੀ ਜਦੋਂ ਨਾ ਕਿਸੇ ਬੰਦੇ ਨੇ ਕੋਈ ਕਾਮਯਾਬ ਹੋਣਾ ਹੁੰਦਾ, ਥੋੜ੍ਹਾ ਜਿਹਾ ਫਿਰ ਬੰਦੇ ਨੂੰ ਸਾਈਡ ਹੋਣਾ ਪੈਂਦਾ। ਜਿੱਦਾਂ ਹੁਣ ਮੈਂ YouTube ਦੀ ਗੱਲ ਕਰ ਦਿੰਦਾ, ਜਦੋਂ ਮੈਂ YouTube ਪਹਿਲਾਂ ਖਾਣੇ ਵਾਲੀ ਵੀਡੀਓ ਬਣਾਉਂਦਾ ਤਾਂ ਮੈਂ ਅੰਦਰ ਹੀ ਰਹਿੰਦਾ ਹੁੰਦਾ ਸੀ, ਵੀਡੀਓ ਸ਼ੂਟ ਕਰਨੀ, ਖਾਣੇ ਵਾਲੀ ਬਣਾਉਣੀ, ਫਿਰ ਉਹਨੂੰ ਐਡਿਟ ਕਰਨਾ, ਫਿਰ ਉਹ ਨੈੱਟ ਪਰ ਪਾਉਣਾ, ਫਿਰ ਨੈੱਟ ਕਰਨਾ। ਇੱਕ ਸਾਲ, ਡੇਢ ਸਾਲ ਮੈਂ ਇਹ ਕੰਮ ਪਰ ਲੱਗਿਆ ਰਿਹਾ। ਮੈਂ ਚੱਲ ਜੇ ਤੂੰ ਉਹ ਵੀ ਲੱਗਿਆ ਭਾਈ ਇਸ ਕੰਮ ਪਰ, ਮੈਂ ਤਾਂ ਇਹ ਕਹਿੰਦਾ ਵੀ ਹੋਰ ਤਰੱਕੀ ਕਰੇ, ਹੋਰ ਹੋਰ ਅੱਗੇ ਵਧੇ। ਇਹ ਸੀ ਭਾਈ, ਕੋਈ ਵਿਆਹ ਵਾਲਾ ਤਾਂ ਕੋਈ ਸੀਨ ਨਹੀਂ ਰਿਹਾ। ਮੈਂ ਕਿਹਾ ਮੈਂ ਆਪਣੇ ਕੋਲ ਤੇ ਨਹੀਂ ਲੱਗਿਆ, ਮੈਂ ਪਿੰਡ ਵਾਲੇ ਗੱਲਾਂ ਕਰਦੇ ਆ ਵੀ ਕਾਕੇ ਨੇ ਵਿਆਹ ਕਰਾ ਲਿਆ। ਮੈਂ ਉਹਨੂੰ ਕਿਹਾ ਸਾਰੀ ਗੱਲ, ਕਹਿੰਦਾ ਇੱਦਾਂ ਵਿਆਹ ਵਾਲੀ ਕੋਈ ਗੱਲਬਾਤ ਨਹੀਂ ਹੈਗਾ, ਮੈਂ ਆਪਣੇ ਬੱਚਿਆਂ ਨੂੰ, ਆਪਣੀ ਵਾਈਫ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਇੱਦਾਂ ਦੀ ਕੋਈ ਗੱਲਬਾਤ ਹੈ ਹੋਇਓ ਨਹੀਂ। ਕਹਿੰਦਾ ਕੋਈ ਗੱਲਬਾਤ ਨਹੀਂ ਹੈਗੀ ਵਿਆਹ ਵਾਲਾ, ਕਹਿੰਦਾ ਕੋਈ ਸੀਨ ਹੈ ਨਹੀਂ ਵਿੱਚ। ਤੇ ਫਿਰ ਮੈਨੂੰ, ਮੈਂ ਕਿਹਾ ਯਾਰ ਮੈਨੂੰ ਫਿਰ ਵੀਡੀਓ, ਮੈਨੂੰ ਕਹਿੰਦਾ ਯਾਰ ਤੂੰ ਵੀਡੀਓ ਡਿਲੀਟ ਕਰ ਦੇ, ਇਹਨਾਂ ਕੋਈ ਕਹਿੰਦਾ ਗਲਤ ਇਫੈਕਟ ਪੈ ਸਕਦਾ ਤੇ ਕੋਈ ਘਰ ਦੇ ਕਿਆ ਸੋਚਣਗੇ। ਮੈਂ ਚੱਲ ਕਰ ਦਿੰਦੇ ਆ। ਤੇ ਬਾਕੀ ਅੱਜ ਹੁਣ ਚੱਲੇ ਆਪਾਂ ਭਾਈ ਮੋਟਰ ਤੇ। ਕਾਕੇ ਵਾਲਾ ਭਾਈ ਹੁਣ ਸੋਲਵ ਹੋ ਗਿਆ, ਸਾਨੂੰ ਥੋੜ੍ਹੀ ਜਿਹੀ ਠੰਡ ਪਈ ਕਿ ਚੱਲ ਮੇਰੇ ਨਾਲ ਗੱਲ ਹੋ ਲਈ ਕਾਕੇ ਦੀ। ਤੇ ਹੁਣ ਮੇਰੇ ਦੋਸਤ ਮੈਨੂੰ ਫੋਨ ਕਰੀ ਜਾ ਰਹੇ, ਪੂਰੀ ਪੂਰੀ ਗੱਲ ਪੁੱਛ ਰਹੇ ਕਿਆ ਕੁਛ ਆ। ਹੁਣ ਸਾਰੇ ਮੋਟਰ ਉੱਪਰ ਬੈਠੇ ਆ ਤੇ ਉਹਨਾਂ ਨੂੰ ਜਾ ਕੇ ਗੱਲਾਂ ਬਾਤਾਂ ਦੱਸਦੇ ਆ। ਤੇ ਚੱਕਿਆ ਸਮਾਨ ਇੱਧਰ ਕੁੰਡੀ ਸੋਟੇ ਦਾ, ਕੁੰਡੀ ਸੋਟਾ ਚੱਕ ਲਿਆ। ਇਹ ਕਿਉਂ ਚੱਕਿਆ? ਕਿਉਂਕਿ ਗਰਮੀ ਬਹੁਤ ਪੈਂਦੀ ਆ, ਸ਼ਰਦਾਈ ਬਣਾਉਣੀ ਆ। ਉਹ ਕਿੱਦਾਂ ਬਣਦੀ ਆ, ਅੱਜ ਵਾਲੀ ਵੀਡੀਓ 'ਚ ਦੱਸੂਗੇ। ਬਹੁਤ ਗੁਣਕਾਰੀ ਹੁੰਦੀ ਹੈ, ਠੰਡ ਪਾ ਦਿੰਦੀ ਬੋਡੀ ਦੇ ਅੰਦਰ। ਗਰਮੀ ਦੇ ਵਿੱਚ ਕੋਈ ਠੰਡੀ ਚੀਜ਼ ਮਿਲ ਜਾਵੇ, ਕਿਆ ਬਾਤ ਆ। ਤੇ ਮੈਨੂੰ ਬੈਗ ਤੋਂ, ਇਕੱਲਾ ਬੰਦਾ ਮੈਂ, ਕਿੱਦਾਂ ਲੈ ਕੇ ਜਾਊਂਗਾ? ਆ ਗਏ ਭਾਈ, ਵੋਟਾਂ ਮੰਗਦੇ ਫਿਰਦੇ ਆ ਭਾਈ, ਪਾ ਦਾਂਗੇ ਤੁਹਾਨੂੰ ਵੋਟਾਂ। ਬੈਨਰ ਲਾਉਣ ਲੱਗੇ ਹੋਏ ਆ। ਲੈ ਭਾਈ, ਮੈਂ ਭਾਈ ਸਭ ਨੂੰ ਮੌਕਾ ਦਿੰਦੇ ਆ। ਇਹ ਪਟਿਆ ਹੋਇਆ ਹੈ। ਇਹਦੇ ਵਿੱਚ ਜੁੜ ਗਿਆ ਇਹ। ਅੱਛਾ, ਚੇੜ ਜਿਹੀ ਲੱਗੀ, ਦੇਖੀ ਉਹ ਖਰਾਬ ਹੀ ਨਾ ਹੋ ਜਾਵੇ। ਹਾਂ, ਇਹਦਾ ਖਰਾਬ ਹੋ ਗਿਆ।
ਚੱਲ ਉਹ ਕੇਜਰੀਵਾਲ ਕਿੱਧਰ ਹੀ ਕਰਤਾ, ਉਹ ਕਿੱਧਰ ਕਰਤਾ।
ਰੱਖਿਆ।
ਹਾਂ ਚੱਲ ਮੈਂ ਕਹਿੰਦਾ ਕਰ ਤੁਸੀਂ ਉੱਪਰ ਚੜ੍ਹ ਕੇ ਨਾ ਚੌਰਾ ਖੋਲ ਕੇ।
ਹਾਂ, ਨੇਤਰ ਆਉਂਦਾ।
ਅੱਛਾ ਨੇਤਰ ਬਾਈ ਨੇ ਲਵਾ ਦੇਣਾ। ਹੁਣ ਭਾਈ ਨੇਤਰ ਬਾਈ ਸਾਨੂੰ ਤਾਂ ਸਾਥ ਦੇਣਾ ਪੈਂਦਾ। ਹੁਣ ਉਹ ਕਹਿੰਦੇ ਘਰ ਦੇ ਅਸੀਂ ਹੋਰ ਪਾਰਟੀ ਨੂੰ ਘੁੰਮੇ, ਸਾਡੇ ਘਰ ਦੇ ਹੋਰ ਪਾਸੇ।
ਦੇਣਾ ਪੈਂਦਾ। ਇਹ ਚੰਗਾ ਨਹੀਂ ਨਾ ਲੱਗਦਾ
ਹਾਂ ਪਰ ਬਟਨ ਤਾਂ ਅਸੀਂ ਲੁੱਕ ਕੇ ਦੱਬਣਾ ਜਾ ਕੇ ਅੰਦਰ, ਉਹ ਥੋੜੀ ਸਾਹਮਣੇ।
ਇਹੀ ਕਿਲਕੁਲ ਖੁੱਲੇ ਚੋਰੇ ਵਾਲੀ ਗੱਲ ਇਹੀ ਰਹਿ ਗਈ ਬਸ।
ਹਾਂ ਹੁਣ ਜਿਹੜੀ ਪਾਰਟੀ, ਹੁਣ ਦੂਜੀ ਪਾਰਟੀ ਉਹਨਾਂ ਕਹਿਣਾ ਹਾਂ ਭਾਈ ਤੁਹਾਨੂੰ ਵੋਟ ਪਾਵਾਂਗੇ, ਪਰ ਅੰਦਰ ਅਸੀਂ ਆਪਣੀ ਮੱਤ ਦਾ, ਅਸੀਂ ਮੱਤ ਦਾ ਦਾਨ ਕਰਾਂਗੇ ਜਾ ਕੇ ਅੰਦਰ। ਹੁਣ ਦੇਖੋ ਸਭ ਨੇ ਆਉਣਾ, ਸਭ ਨੂੰ ਕਹਿਣਾ, ਆਮ ਪਾਰਟੀ ਵਾਲਿਆਂ ਨੇ ਵੀ ਆਉਣਾ, ਅਕਾਲੀਆਂ ਨੇ ਵੀ ਆਉਣਾ, ਸਭ ਨੂੰ ਕਹਿਣਾ ਹਾਂ ਭਾਈ ਸਭ ਨੂੰ ਵੋਟ ਪਾਵਾਂਗੇ, ਸਭ ਨੂੰ ਹਾਂ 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 ਕਹਿਣੀ ਹੈ, ਪਰ ਅੰਦਰ ਲੁੱਕ ਕੇ ਦਾ ਬਟਨ ਅਸੀਂ ਅੰਦਰ ਦੱਬਣਾ। ਪਰ ਮੇਰਾ ਗਰਮੀ ਬਹੁਤ ਹੈ ਇਸ ਵਾਰ, ਮੇਰਾ ਦਿਲ ਤਾਂ ਕਰਦਾ ਨਹੀਂ ਵੋਟ ਪਾਉਣ ਨੂੰ, ਕਿਹੜਾ ਐਡੀ ਲੰਬੀ ਲਾਈਨ 'ਚ ਲੱਗੂਗਾ ਜਾ ਕੇ, ਕੋਈ ਏਸੀ ਸੀ ਤੇ ਜੇ ਮੈਂ ਵੋਟ ਇਹ ਕਹਿੰਦਾ ਭਾਈ ਜਿੱਥੇ ਵੋਟਾਂ ਪੈਣੀ ਕੋਈ ਪੱਖੇ ਪੁੱਖੇ ਚੱਜ ਦੇ ਲਾਓ ਤਾਂ ਲੋਕਾਂ ਨੇ ਪਾਉਣਾ। ਮੈਨੂੰ ਤਾਂ ਇਸ ਵਾਰ
ਨਹੀਂ, ਉਹਨਾਂ ਨੇ ਚੰਨ ਧੁੱਪ ਵਿੱਚ ਚੰਨੇ ਲਾ ਕੇ ਲੋਕ ਖੜਾਉਣੇ ਆ।
ਇਹ ਇਸ ਵਾਰ ਮੈਨੂੰ ਇਹ ਲੱਗਦਾ ਵੀ 50% ਤੋਂ ਵੀ ਘੱਟ ਵੋਟਾਂ ਪੈਣਗੀਆਂ ਇਸ ਵਾਰੀ।
ਪਾਣੀ ਵੀ ਚਾਹੀਦਾ ਉੱਥੇ। ਹਾਂ,
ਜਿਹੜੀ ਪਰਸੈਂਟੇਜ ਹੈ ਪਿਛਲੀ ਵਾਰੀ ਜਾਂ 65 ਤੋਂ 70% ਪੈ ਗਈ ਸੀ ਨਾ MLA ਦੀ ਵੋਟਾਂ ਦੇ ਵਿੱਚ, ਇਸ ਵਾਰੀ 50 ਤੋਂ ਵੀ ਥੱਲੇ ਰਹਿਣਗੀਆਂ। ਉਹ ਕਿਉਂ? ਗਰਮੀ ਬਹੁਤ ਹੈ। ਇਹ ਥੋੜ੍ਹਾ ਜਿਹਾ ਚੀਜ਼ ਦੇਖਣੀ ਚਾਹੀਦੀ ਹੈ ਵੀ ਵੋਟਾਂ ਕੋਈ ਮੌਸਮ ਇੱਦਾਂ ਦੇ ਕਰਾਵੇ ਜੋ ਵਿੱਚ ਮੇਲ ਜਾ ਹੋਵੇ। ਤਾਂ ਅੱਗ ਪੈ ਰਹੀ ਆ।
ਫੜਨੀ ਉਹਦਾ ਤਾਂ ਨਿਕਲਣਾ ਬਾਹਰ।
ਹਾਂ ਉਹਦੇ ਝੋਲਾ ਲੈ ਲੈ ਮੈਨੂੰ, ਕੁੰਡੀ ਇਹਦੇ ਵਿੱਚ ਪਾ ਦੇ।
ਪੜ ਜਾਣਾ ਬੈਗ ਨੇ,
ਪਟਿਆ ਹੋਇਆ ਤਾਂ ਹੈ ਪਹਿਲੇ, ਹੋਰ ਕਿੰਨਾ ਕੁ ਪਾੜਨਾ ਹੈ?
ਹੋਰ ਪੜ ਜਾਣਾ।
ਹਾਂ ਲੈ ਕੁੰਡੀ ਇੱਧਰ ਪਾ ਲਈਏ, ਆਹ ਹਥਿਆਰ ਇੱਥੇ ਖੜਾ ਕਰ ਲਈਏ। ਇਹ ਫੜ ਜੀ, ਇਹਨੂੰ ਐਂ ਲੱਦ ਲਈਏ, ਚੱਲ ਨਿਕਲ ਜਾ ਫਿਰ। ਫੜ ਲੋ।
ਆ ਸੋਟਾ, ਕੁੰਡੀ ਸੋਟਾ।
ਹਾਂ ਸੋਟਾ ਸੋਟਾ ਸੋਟਾ। ਅੱਜ ਮੈਂ ਸੱਸ ਕੁੱਟਣੀ ਕਿੱਟਾ ਕਹਿੰਦੇ ਹੁੰਦੇ ਆ, ਸੰਦੂਖਾਂ ਓਲੇ। ਭਾਈ ਮੇਰਾ ਤਾਂ ਟਿੱਚਰੇ ਹੋ ਗਈ ਤੀ ਹੈ ਬਾਈ। ਇੱਥੇ ਤਾਂ ਨਾ ਜਿਹੜਾ ਤੁਹਾਡਾ ਅੱਡਾ ਭੈਣੀ ਮੁੰਡਾ ਪਿੰਡ ਦਾ ਬੈਠਾ, ਅੱਡੇ ਤੋਂ ਲੈ ਕੇ ਤੇਰਾ ਪਿੰਡ 500 ਮੀਟਰ ਦੂਰ ਹੋਣਾ, ਅੱਧਾ ਕਿਲੋਮੀਟਰ ਦੂਰ ਹੋਣਾ।
ਹਾਂ, ਇੰਨਾ ਗਿਆ।
ਇੱਥੇ ਅੱਡੇ ਤੇ ਨਾ ਮੈਂ ਥੱਲੇ ਉਤਰਿਆ ਏ, ਅੱਗੇ ਨਾ ਇੱਕ ਜਨਾਨੀ ਤੁਰੀ ਜਾਵੇ।
ਹਾਂ ਹਾਂ
ਮੈਂ ਚੱਲ ਕਾਹਨੂੰ ਧੁੱਪਾਂ 'ਚ ਮੋਟਰਸਾਈਕਲ ਬਿਠਾ ਲੈ ਜਾਂਦਾ ਮੈਂ।
ਤਨੇ ਪਾਣੀ ਬੋਤਲ ਲਈ ਬਾਹਰ ਨੂੰ। ਲਾਈਟ ਗਈ ਬਾਈ।
ਹਾਂ
ਪਾਣੀ ਬੋਤਲ ਲਈ ਬਾਹਰ ਨੂੰ।
ਮੈਂ ਉਹਨੂੰ ਕਿਹਾ ਉਹ ਨਾ ਬੋਲੋ ਯਾਰ ਵਿੱਚ
ਤਨੇ ਪਾਣੀ ਬੋਤਲ ਲਈ ਬਾਹਰ ਨੂੰ ਥੋੜੀ ਜੀ।
ਹਾਂ।
ਭਰ ਲਾ।
ਬੋਲੋ ਨਾ ਬੋਲੋ ਯਾਰ, ਮੈਂ ਵੀਡੀਓ ਬਣਾ ਰਿਹਾ ਵਿੱਚ ਫਿਰ ਵਿੱਚ ਡਿਸਟਰਬ ਨਾ ਜੀ, ਮੇਰੀ ਇਕਾਗਰਤਾ ਭੰਗ ਹੋ ਜਾਂਦੀ ਹੈ।
ਓਕੇ ਓਕੇ।
ਓ ਯੈਸ।
ਮੈਂ ਇੱਥੇ ਪੁਲ ਦੇ ਥੱਲੇ ਉਤਰਿਆ, ਮੈਨੂੰ ਕਿਹਾ, ਮੈਂ ਕਿਹਾ ਉਹ ਛੱਡ ਦਿੰਦੇ ਸਾਨੂੰ ਉਹ ਤੱਕ, ਮੈਨੂੰ ਕਹਿੰਦੀ ਕਿੱਥੇ ਤੱਕ ਲੈ ਜਾਊਗਾ।
ਹਾਂ ਹਾਂ, ਅੱਛਾ।
ਜਾਂ ਤਾਂ ਮੂੰਹ ਦੇਖਿਆ ਉਹ ਹੋਰੀ ਤਰ੍ਹਾਂ ਸੁਰਖੀ ਜਿਹੀ ਲਾਈ ਹੋਈ ਉਹਨੇ, ਮੇਰੇ ਨੂੰ ਐਂ ਜਿਹੇ ਦੇਖੇ
ਉਹ ਆਉਣਾ ਜਿਹੜਾ ਮੰਗਣਾ ਮੰਗਣਾ ਐ ਕਰਦਾ।
ਪਰ ਇਹ ਨਹੀਂ ਪਤਾ ਕੌਣ ਦਾ। ਮੈਂ ਮਾਰੀ ਕਿੱਕ, ਮੈਂ ਤਾਂ ਭਜਾ ਲਿਆ ਜਦੇ।
ਭੱਜੋ।
ਮੈਂ ਕਿਹਾ ਜਾਣਾ ਜੀ, ਮੈਨੂੰ ਕਹਿੰਦੀ ਕਿੱਥੇ ਤੱਕ ਲੈ ਜਾਊਂਗਾ? ਲੈ
ਪਹਿਲਾਂ ਉਹ ਮੈਨੂੰ ਕੁੰਡੀ ਜਾਂਦੀ ਫਿਰ।
ਮੈਂ ਕਿਹਾ ਮੈਂ ਹੁਣ ਤੈਨੂੰ ਘਰੇ ਛੱਡ ਕੇ ਆਵਾਂ। ਐਦਾਂ ਹੋ ਜਾਂਦਾ ਬਾਈ ਕਦੇ ਕਦੇ, ਇਹੋ ਜਿਹੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਬੰਤ ਬਾਬਾ ਜੀ ਬਣਾਉਣਗੇ ਸਰਦਾਈ, ਬਹੁਤ ਗੁਣਕਾਰੀ। ਦੁੱਧ ਵਗੈਰਾ ਸਾਰਾ ਸਿੱਧਾ ਲਿਆਂਦਾ ਸੀ ਤੇ ਕੁੰਡੀ ਸੋਟਾ। ਦੱਸ ਦੇ ਵੀ ਕਿਆ ਕਿਆ ਸਮਾਨ ਪੈਂਦਾ ਇਹਦੇ ਵਿੱਚ।
ਜਾਣਾ ਹੁਣ ਥੱਲੇ ਨੂੰ ਤੇ ਲਾ ਜੱਲਾ ਚੱਕ ਲੈ ਮੈਟ ਨੂੰ, ਮੈਟ ਚੱਕ ਲੈ ਬੈਠਾ ਥੱਲੇ।
ਉਹ ਲੋ ਦੂਜਾ ਚੱਕ ਲੈ ਮੈਟ ਜਾ, ਮੈਟ ਜਾ ਚੱਕ ਲੈ ਅੰਦਰ ਤੇ। ਬਈ ਮੇਰੀ ਕਿਰਪਾ ਰੱਬ ਦੀ, ਲਵੇੜਿਓ ਨਾ ਬਾਈ।
ਜਿਹੜਾ ਕੋਈ ਨਹੀਂ ਆ ਕਰ ਲੈ ਬਸ ਹੁਣ ਮਟੀਰੀਅਲ।
ਹਾਂ ਲਵੇੜਿਓ ਨਾ। ਲਓ ਜੀ ਬਾਬਾ ਜੀ ਦੱਸੋ ਕੀ ਕੀ ਸਮਾਨ ਪੈਂਦਾ।
ਇਹਦੇ ਵਿੱਚ ਦੇਖੋ ਬਾਈ, ਬਦਾਮ ਪੈਣੇ ਆ,
ਓਏ ਓਏ ਖੜ ਜਾ, ਫੇਰ ਖੜਕਾ ਕਰਨ ਲੱਗ ਗਿਆ ਤੂੰ। ਹੈਂ ਬਦਾਮ,
ਬਦਾਮ ਪੈਣੇ ਆ ਤੇ ਖਸਖਸ ਪੈਣੀ ਆ ਤੇ ਮਗਜ ਪੈਣੇ ਆ ਤੇ ਕਾਲੀ ਮਿਰਚ ਤੇ ਇਲਾਇਚੀਆਂ ਪੈਣੀਆਂ, ਦੁੱਧ ਪੈਣਾ ਜੀ।
ਹਾਂਜੀ, ਹਾਂ ਹਾਂ, ਦੁੱਧ, ਅੱਛਾ। ਤੇ ਫਿਰ ਰਗੜਾ ਇਹ ਆਹ ਚੀਜ਼ਾਂ ਤਾਂ ਬਾਈ ਗਰਮ ਹੁੰਦੀਆਂ ਯਾਰ ਫਿਰ ਸਾਰੀਆਂ, ਬਦਾਮ ਵੀ ਗਰਮ ਹੁੰਦੇ ਆ, ਮਗਜ ਵਗੈਰਾ ਸਾਰੀ ਚੀਜ਼ਾਂ ਤਾਂ ਗਰਮ ਹੁੰਦੀਆਂ।
ਪਤਾ ਨਹੀਂ ਯਾਰ, ਜਦ ਇਹ ਰਗੜਾ ਲੱਗਦਾ ਇਹਦੀ ਤਸੀਰ ਠੰਡੀ ਹੋ ਜਾਂਦੀ ਹੈ।
ਅੱਛਾ
ਹਾਂ,
ਠੀਕ ਹੈ ਠੀਕ ਹੈ।
ਹਾਂਜੀ ਬਾਈ ਜੀ। ਚੱਪਲਾਂ ਚੁੱਪਲਾਂ ਜੇ ਪਾਸੇ ਖੋਲ ਦੋ ਬਾਈ।
ਚਲੋ ਦੇਖਦੇ ਹਾਂ ਅੱਜ, ਸਟਾਰਟ ਕਰ ਦਿਓ ਬਈ, ਬਾਬੇ ਨੂੰ ਜਗ੍ਹਾ ਦਿਓ ਹੁਣ ਸਾਰਿਆਂ ਨੂੰ। ਆ ਜਾ ਭਾਈ ਕਾਕੇ, ਤੇਰੇ ਵਾਸਤੇ ਸਰਦਾਈ ਬਣਾਉਣ ਲੱਗੇ ਆ, ਤੇਰੇ ਵਾਸਤੇ ਆ ਜਾ। ਜੇ ਅੱਜ ਆ ਜਾਊਗਾ ਠੀਕ ਆ ਬਾਈ, ਫਿਰ ਅਸੀਂ ਬਚਾ ਕੇ ਰੱਖ ਲੂਗੇ ਤੇਰੇ।
ਵਾਹਿਗੁਰੂ। ਹਾਂ,
ਪਹਿਲਾਂ ਬਾਈ ਵਿੱਚ ਖਸਖਸ ਬਾਈ ਹੈ।
ਇਹ ਬਰੀਕ ਹੁੰਦੀ ਹੈ ਨਾ, ਇਹਨੂੰ ਫਿਰ
ਅੱਛਾ
ਉਹਦਾ ਵੀ ਬਾਈ
ਕੁੱਟਣਾ ਸੌਖਾ। ਹਾਂ, ਥੋੜਾ ਪਾਣੀ ਪਾ ਦੇ।
ਯਾਰ ਮੇਰਾ ਜੂਠਾ ਇਹ।
ਪਹਿਲਾਂ ਦੱਸ ਦੇ, ਮੈਂ ਬੁੱਧੂ ਗੱਲ ਕਰਤੀ।
ਚਲੋ ਮੈਂ ਛੱਤਰ ਫਿਰ ਲਿਆ ਹੁਣੀ ਤੇ ਮੈਂ
ਜੂਠਾ ਤਾਂ ਉਹੀ ਨਹੀਂ ਕਰੀਦਾ ਪਾਣੀ ਕਦੇ ਬਾਈ, ਸਮਝਾਇਆ ਮੈਨੂੰ ਸਮਝ ਨਹੀਂ ਆਈ।
ਯਾਰ ਹੁਣ ਮੈਂ ਉਹ ਮੇਰਾ ਰੱਖਿਆ, ਤੁਸੀਂ ਇਹ ਕਾਹਨੂੰ ਤੇ ਵਰਤੀ ਜਾਂਦੇ ਫਿਰ ਚੀਜ਼ਾਂ ਇਹ।
ਪਾਣੀ ਕਦੇ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ, ਪਹਿਲਾਂ ਪਾਣੀ ਜੂਠਾ ਤੈਨੂੰ ਜਦ ਪਹਿਲਾਂ ਗਿਆਨ ਦਿੱਤਾ ਹੋਇਆ, ਉਹ ਫੜਨਾ ਨਹੀਂ ਗਿਆਨ।
ਨਾ
ਤੈਨੂੰ ਕਿਹਾ ਵੀ ਪਾਣੀ ਕਦੇ ਜੂਠਾ ਨਹੀਂ ਕਰਨਾ, ਚਾਹੇ ਗੱਡੀ 'ਚ ਪਿਆ ਹੋਵੇ ਤੁਹਾਡੀ ਪਰਸਨਲ ਗੱਡੀ 'ਚ।
ਚਲੋ ਠੀਕ ਹੈ ਬਾਈ।
ਚੱਲ ਬਸ। ਹਾਂਜੀ,
ਜੇ ਆਪਾਂ ਘਰਾਂ ਬਣਾ ਕੇ ਰੱਖ ਲਈਏ ਇਹਨੂੰ, ਕਿੰਨੇ ਦਿਨ ਨਹੀਂ ਖਰਾਬ ਹੁੰਦੀ ਹੈਗੀ ਇਹ?
ਨਹੀਂ ਨਹੀਂ, ਖਰਾਬ ਇਹ ਤਾਂ ਪੀਣੀ ਪੈਣੀ ਆ, ਖਰਾਬ ਹੋ ਜਾਂਦੀ।
ਹਾਂ
ਗੈਲ ਦੀ ਗੱਲ ਏ।
ਗੈਲ ਦੀ ਗੈਲੇ
ਹਾਂ, ਬੈਬਾਦੀ ਭਰ ਜਾਂਦੀ ਹੈ ਇਹ 'ਚ ਬਹੁਤ ਜ਼ਿਆਦਾ,
ਮਤਲਬ ਇੱਕ ਦਿਨ ਚ ਦੂਏ ਦਿਨ ਹੋ ਜਾਂਦੇ ਦੂਆ
ਹੈਂ।
ਬੈਬਾਦੀ ਭਰ ਜਾਂਦੀ ਹੈ ਇਹ 'ਚ ਬਹੁਤ ਜ਼ਿਆਦਾ।
ਅੱਛਾ ਬਈ ਉਸੀ ਜਦ ਬਣ ਗਈ ਇਹ ਤਾਂ ਪੀਣੀ ਹੈ।
ਇਹ ਤਾਂ ਤਾਜ਼ੀ ਤਾਜ਼ੀ ਖਾਓ।
ਅੱਛਾ ਤਾਜੀ ਤਾਜੀ ਹੋ, ਠੀਕ ਹੈ ਠੀਕ ਹੈ।
ਬਰਫ ਵੀ ਮੰਗਾ ਲਈ ਕਿਸੇ ਤੇ ਬਾਈ, ਹਨਾ?
ਮੰਗਾ ਲਓ, ਚੰਗੀ ਗੱਲ ਆ।
ਚੰਗੀ ਬਰਫ ਆ ਜਾਣ, ਬਥੇਰੇ ਬੰਦੇ ਨੇ ਆਉਣਾ ਆਪਣੇ ਨੇ।
ਪਾਣੀ ਲਿਆਉਂਦੇ ਆ।
ਪਾਣੀ ਲਾਇਓ ਥੋੜਾ ਜਿਹਾ, ਬੜੀ ਖਿਚਾਈ ਕਰਤੀ ਪਾਣੀ ਦੀ ਵੀ ਹੈ।
ਪਾਣੀ ਦਾ ਵੀ ਮੰਗਣਾ ਹੈ ਨਾ ਥੋੜਾ ਥੋੜਾ ਪਾਣੀ।
ਆ ਹੁਣ ਪੈ ਗਏ ਜੀ ਮਗਜ, ਬੰਤ ਦਾ ਖਾਣਾ ਹੁਣ ਮੈਂ ਮਗਜ, ਮੇਰਾ ਮਗਜ ਨਾ ਖਾ, ਕਿਆ ਕਹਿੰਦੇ ਹੁੰਦੇ ਬਾਈ ਹੈ ਨਾ, ਮੇਰਾ ਮਗਜ ਨਾ ਖਾ।
ਹੂੰ
ਓਏ ਥੱਲੇ ਨਾਲ ਰਗੜਾ ਕਿਸ ਯਾਰ, ਦੇਖ ਥੱਲੇ ਕਿਆ ਕਾਲਾ ਹੀ ਕਾਲਾ ਕਰਕੇ ਰੱਖਤਾ।
ਹੈ ਬਾਈ, ਇਹਨੂੰ ਮਿਕਸੀ ਚ ਨੂੰ ਕੱਢ ਲਈਏ ਫੇਰ।
ਹਾਂ
ਨਾ ਫੇਰ ਸਿੱਧਾ ਹੀ ਨਹੀਂ,
ਨਾ ਨਾ, ਰਗੜਾ ਤਾਂ ਫਿਰ ਵੀ ਲਾਉਣਾ ਹੈ।
ਰਗੜੇ ਨਾਲੇ ਗੱਲ ਬਣਨੀ ਨਹੀਂ ਬਾਈ।
ਇਹ ਚੀਜ਼ ਇਹੀ ਹੈ, ਮੈਂ ਕਹਿੰਦਾ ਦੇਖਦਾ ਵੀਡੀਓ ਪਰ ਕਹਿੰਦੇ ਤਾਂ ਉੱਦਾਂ ਬਣਾ ਲਈਏ, ਇਹ ਬਣਾਉਣਾ ਇੱਦਾਂ ਹੀ ਪੈਂਦਾ ਇਹ।
ਅੱਛਾ, ਮਤਲਬ ਰਗੜੇ ਵਾਲੇ ਹੌਲੀ ਹੌਲੀ ਨਾ।
ਹਾਂ ਹਾਂ ਹਾਂ
ਤਸਵੀਰ ਬਦਲਣੀ ਦੀ ਘੰਟੇ ਦੇ ਵਿੱਚ।
ਘੰਟਾ ਲੱਗਣਾ ਇੱਕ ਪੂਰਾ। ਕਿੰਨਾ ਟਾਈਮ ਲੱਗ ਜਾਂਦਾ ਬਾਈ?
ਜ਼ਿਆਦਾ ਟਾਈਮ ਲਾ ਦੇਣਾ
ਅੱਧਾ ਘੰਟਾ, ਪੌਣਾ ਘੰਟਾ ਤਾਂ ਆਰਾਮ ਨਾਲ ਲੱਗ ਜਾਣਾ।
ਅੱਛਾ, ਹਰੀ ਮਿਰਚਾਂ ਤੇ ਇਲਾਇਚੀ ਪੈ
ਲੈ
ਕਾਲੀ ਮਿਰਚ ਨੇ
ਗਈ, ਹਰੀ ਇਲਾਇਚੀ।
ਹਰੀ ਇਲਾਇਚੀ।
ਵਾਹ ਯਾਰ, ਖੁਸ਼ਬੂ ਕਿੰਨੀ ਸੋਹਣੀ ਹੈ ਇਲਾਇਚੀ ਦੀ।
ਭਾਈ, ਗੱਲਬਾਤ ਹੀ ਬਣਾ
ਮੈਂ ਕੱਪੜਾ ਮਾਰੀ ਚੱਲ ਰਿੰਕੂ, ਮੱਖੀ ਜਿਹੀ ਆਈ ਜਾਂਦੀ ਬਹੁਤ ਜ਼ਿਆਦਾ।
ਹਾਂ ਹਾਂ, ਹੁਣ ਪਤਾ ਵੀ ਲੱਗਣਾ ਕਾਲੀ ਮਿਰਚ 'ਚ ਮੱਖੀ ਰਗੜ ਹੋ ਗਈ ਜੇ।
ਫਿਰ ਤਸੀਰ ਠੰਡੀ ਹੋਣੀ ਇਹਦੀ ਹੈ ਨਾ। ਲਓ ਜੀ, ਪਾਤੇ ਵਿੱਚ ਬਦਾਮ
ਇਹ ਸਭ ਤੋਂ ਬਾਅਦ ਚ ਪਾਇਆ ਆਪਾਂ।
ਅੱਛਾ,
ਸਭ ਤੋਂ ਬਾਅਦ ਵਿੱਚ। ਬਈ ਕਿੰਨਾ ਕਿੰਨਾ ਹਿਸਾਬ ਕਿਤਾਬ ਹੁੰਦਾ ਲਿਆਉਣ ਦਾ, ਸਾਰਾ ਸਮਾਨ ਚ ਲਿਆਈਏ ਪਾਈਆ ਪਾਈਆ।
ਹੈਗੀ ਬਰਫ ਦੁਕਾਨ 'ਚ?
ਪਾਈਆ ਕੁ ਬਦਾਮ ਲਿਆ ਵੇ, ਬਾਕੀ 20 25 25 30 30 ਰੁਪਏ ਦਾ ਸਮਾਨ ਲਿਆ ਬਾਕੀ ਸਾਰਾ।
ਹਾਂ, ਬਸ ਬਸ 25 25 30 30 ਰੁਪਏ ਦਾ ਬਸ, ਉਹ ਜਿੰਨੇ ਜਿੰਨਾ ਆ ਜਾਂਦਾ ਬਸ।
ਅੱਛਾ ਅੱਛਾ, ਠੀਕ ਹੈ ਚਲ
ਹਾਂ, ਅੱਜ ਜਿੰਨੇ ਹੁਣ ਅਸੀਂ ਲੈ ਕੇ ਆਏ ਕਾਕਾ 30 ਰੁਪਏ ਦੇ ਤੇ
ਠੀਕ ਆ।
ਅੱਛਾ, ਹਾਂ ਹਾਂ
ਆਹ ਜਿਹੜੇ ਮਗਜ ਲੈ ਕੇ ਆਏ 30 30 ਰੁਪਏ ਦੇ, ਬਾਕੀ ਸਾਰੀਆਂ ਆਈਟਮਾਂ ਲੈ ਲਓ, ਬਾਕੀ ਬਦਾਮ ਹੀ ਮਹਿੰਗੇ ਇਹਦੇ ਚ, ਹੋਰ ਕੀ ਹੈ ਕੁਛ ਨਹੀਂ।
ਹਾਂ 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 ਹਾਂ, ਪਾਈਆ ਬਦਾਮ।
ਉਹ ਤਾਂ ਚੀਨੀ ਸਾਰੀ ਪਾਤੀ ਮੈਂ। ਦੋ ਵਾਟੀ ਹੋ ਗਈ ਚੀਨੀ ਦੇ।
ਚੀਨੀ ਮੰਗਾ ਜੇ ਆਉਣਾ ਤਾਂ ਆਉਣਾ ਕਿਸੇ ਨੇ ਹੁਣ ਮੋਟਰ ਨੂੰ ਮੰਗਾ ਲਓ ਚੀਨੀ ਤਾਂ, ਪਰ ਲੱਖੀ ਨੂੰ ਕਹਿ ਦੇ।
ਆੜੀ ਪਾ ਦੇਵਾਂ।
ਸ਼ੱਕਰ ਮਿਕਸ ਹੈ ਇਹ ਚ।
ਸ਼ੱਕਰ ਪਾਉਣੀ ਵਿੱਚ।
ਪਾ ਦੇ, ਹੈ ਤਾਂ ਮਿੱਠਾ ਹੀ ਹੈ, ਤਾਂ ਕੋਈ ਚੱਕਰ ਨਹੀਂ। ਪਾ ਦੇ।
ਘੋਲ ਦੇ ਸਾਰਾ ਕੁਛ। ਲੱਖੀ ਨੇ ਦੁਕਾਨ 'ਚ ਆ ਉਹ ਬਰਫ। ਲੱਖੀ ਕਹਿੰਦਾ ਲੈ ਜਾ, ਮੈਨੂੰ ਅੱਧਾ ਘੰਟਾ ਲੱਗ ਜਾਣਾ, ਮੈਂ ਰੋਪੜ।
ਚਲ ਆ ਜਾਣਾ ਜਦ ਤੱਕ ਹਰੇ ਬਣਦਾ, ਸਾਡੇ ਮੁੰਡਾ ਰਗੜਾ ਲੱਗਣਾ।
ਉਹਦਾ ਬਣ ਗਿਆ।
ਬਣ ਗਿਆ, ਨੇੜੇ ਆਉਂਦਾ।
ਮੈਂ ਕੋਈ ਨੂੰ ਕਹਿੰਦਾ ਮੈਂ ਚੱਲ ਮੈਂ ਲੱਖੀ ਮੈਂ ਲਿਆਉਂਦਾ ਜਾ ਕੇ।
ਬਰਫ ਔਰ ਚੀਨੀ ਲਿਆਓ ਹੁਣ ਬਸ।
ਯਾਰ
ਆ ਲਓ ਵੀ ਇੱਧਰ ਕਿੰਨੇ ਲੀਟਰ ਪਾਣੀ ਪਾਇਆ? 5 ਲੀਟਰ
ਉੱਤੇ ਵਾਲਾ ਪਾਇਆ।
ਹੈ?
ਆਹ ਪਾਇਆ ਤੇ ਦੋ।
5 ਲੀਟਰ ਪਾਣੀ ਪੈ ਗਿਆ ਵਿੱਚ। ਚੀਨੀ ਪਾ ਤੇ ਕਿੰਨੀ ਚੀਨੀ ਪਾਈ ਹੈ ਵਿੱਚ?
ਦੋ ਬਾਟੀਆਂ।
ਦੋ ਬਾਟੀਆਂ ਚੀਨੀ ਦੇ ਪਾਤੇ, ਸਮਝ ਲਓ ਵੀ ਕਿਲੋ ਚੀਨੀ ਪੈ ਗਈ। ਬਾਈ ਚੀਨੀ ਕਿੰਨੀ ਕੁ ਪਾਉਣੀ? 5 ਲੀਟਰ ਪਾਣੀ,
ਦੋ ਬਾਟੀਆਂ।
ਦੋ ਬਾਟੇ ਪਾਉਂਦੇ ਆ।
ਦੋ ਬਾਟੀਆਂ ਨੂੰ ਕਿਲੋ ਕੁ ਮੰਨ ਕੇ ਚੱਲੀਏ, ਅੱਧਾ ਕਿਲੋ।
ਨਹੀਂ ਨਹੀਂ, ਅੱਧਾ ਕਿਲੋ ਬਾਈ, ਇਹ ਤਾਂ ਬਹੁਤ ਹੋ ਜਾਣੀ।
ਦੋ ਦੋ ਬਾਟੇ ਤੁਸੀਂ ਤੁੰਜੋ ਪੀ ਜਾਣੇ ਬਿਨਾਂ ਕਰਦੇ ਹੀ।
ਅੱਛਾ, ਤੇ ਪਾਣੀ ਵਧਾ ਲਾ।
ਹਾਂ,
ਜਿੰਨਾ ਵੱਧ ਘੋਲ ਠੀਕ ਆ
ਇਹਦਾ ਫਿਰ ਲੱਸੀ ਵਾਲਾ ਕੰਮ ਆ, ਜਿੰਨਾ ਮਰਜ਼ੀ ਵਧਾਈ ਜਾਓ।
ਹਾਂ, ਬਾਹਰ ਪਾਸੇ ਬਰਫ ਰੋਲ ਲਿਆ।
ਮੈਂ ਬਰਫ਼ ਲਿਆਉਂਦਾ ਜਾ ਕੇ ਫਿਰ। ਆਹ ਚੱਕੋ ਭਾਈ 2 ਕਿਲੋ ਚੀਨੀ, ਆਹ ਬਰਫ਼ ਹੈ। ਬਰਫ਼ ਬਰਫ਼ ਜੇ ਤੋੜਨਾ ਪੈਣਾ ਯਾਰ ਇਹ।
ਬਰਫ ਬੜੇ ਤਗੜੇ ਸਟਾਈਲ ਨਾਲ ਲਾਈ ਵੀ ਯਾਰ।
ਖੜੀ ਦੇਖੀ, ਪਾਣੀ ਨਾ ਹੋਵੇ ਵਿੱਚ ਮੇਰੇ ਖਿਆਲ ਚ। ਤੇ ਬਰਫ਼ ਆ, ਇਹ ਤੋੜਨਾ ਪੈਣਾ ਇਹ ਉੱਪਰ ਦਾ ਡੱਬਾ।
ਬੱਲਾ ਬੱਲਾ ਬੱਲਾ, ਬਰਫ ਪੈਕਿੰਗ ਵਾਲੀ ਆਉਣ ਲੱਗੀ ਇਹ।
ਹੈਂ,
ਨਿਊ ਸਟਾਈਲ ਕੱਟ ਨਾਲ ਲਈ ਆਏ,
ਨਿਊ ਸਟਾਈਲ ਇੰਨਾ ਕੱਟ ਲਓ।
ਕੱਟ ਲੈ, ਕੱਟ ਲੈ।
ਕੱਟੇ ਦੀ ਨਿਕਲਣੀ ਫਿਰ।
ਇਹ ਅਮੁੱਲ ਦੀ ਬਰਫ ਆ ਨਾ।
ਹਾਂ, ਫਿਰ ਜਿਹੜਾ ਘੋਟਾ ਮੈਂ ਨਿਕਲ ਗਿਆ ਤਾਂ ਬਾਹਰ, ਇਹਨਾਂ ਨੇ ਪਿੱਛੇ ਦਾ ਜਿਹੜਾ ਘੋਟਾ ਇਹ ਜਿਹੜਾ ਬਣ ਗਿਆ ਦਾ ਉਹਦਾ ਛਾਣਾ ਲਾਤਾ।
ਉਹਦਾ ਛਾਣਾ ਲਾਇਆ ਸੀ,
ਕਿੱਦਾਂ ਛਾਣਾ ਕਿੱਦਾਂ
ਅਰੇ ਦੁੱਧ ਪਾਉਣਾ, ਬਰਫ ਪਾਉਣਾ।
ਛਾਣਾ ਲਾ ਕੇ ਵਿੱਚ ਕਰਤਾ ਕੰਮ, ਥੋੜਾ ਗਿਆ ਅੰਦਰ ਥੋੜਾ
ਖਾਣਾ ਅੰਦਰ ਰੱਖਦਾ।
ਹੈਂ
ਜਿਹੜਾ ਛਾਣੇ ਚੋਂ ਨਿਕਲਿਆ।
ਗੋਲਾ ਰੱਖ ਲਿਆ।
ਉਹਦੀ ਮਸਾ ਉਹਦੀ ਸਬਜ਼ੀ ਸੁਬਜ਼ੀ ਬਣਾ ਸਕਦੇ ਯਾਰ। ਕਿੰਨਾ ਗੰਦ ਪਾਤਾ ਮੇਰਾ ਲਪੇਟ ਤੋਂ ਤੁਸੀਂ, ਜਿਹੜੇ ਮੈਂ ਪਹਿਲਾਂ ਕਿਹਾ ਨਾ ਲਪੇੜਿਓ।
ਆਹ ਲਿਖੋ ਜੀ,
ਕਿਲੋ ਕੁ ਚੀਨੀ ਯਾਰ, ਜਿੰਨਾ ਪਾਣੀ ਉਸ ਹਿਸਾਬ ਨਾਲ ਪੈ ਜਾਂਦੀ ਚੀਨੀ ਯਾਰ।
ਪਹਿਲਾਂ ਵੀ ਖਾਸੀ ਪਾਈ ਦੀ ਆ।
ਦੋ ਬਾਟੀਆਂ
ਪੰਜ ਸਾਹਿਬ ਇੱਧਰ ਕਹਿਰ ਕਰਨ ਲੱਗੇ।
ਬੜੀ ਤਗੜੇ ਸਟਾਈਲ ਨਾਲ ਲਵਾਈ ਯਾਰ ਰਾਣੇ ਨੇ।
ਬਰਫ ਬਾਈ ਤਕੜੀ ਹੈ ਇਹ ਮੁੱਲ।
ਮੈਨੂੰ ਕਹਿੰਦੇ ਘਰ ਤੇ ਬਰਫ਼ ਲਿਆ, ਦੁੱਧ ਲੱਗੇ ਪਾਉਣ।
ਆ ਦੁੱਧ ਲੱਗਿਆ ਪਾਉਣ।
ਲਓ ਜੀ, ਦੁੱਧ ਲੱਗੇ ਪਾਉਣ। ਮੈਂ ਦੁੱਧ ਪਾਇਆ ਨਹੀਂ ਪਹਿਲਾਂ, ਨਹੀਂ ਤਾਂ ਪਾਇਆ।
ਦੁੱਧ ਦਾ ਪਾਉਣਾ।
ਮੈਂ ਦੁੱਧ ਪਾਤਾ ਜੀ। ਮੈਂ ਕਹਿੰਦਾ ਉਹਦੇ ਚਿੱਟਾ ਚਿੱਟਾ ਹੋ ਗਿਆ ਬਾਈ ਸਾਰੀ ਹੈ।
ਇਹ ਉਹਦਾ ਸਾਰਾ ਰਗੜਾ।
ਉਹੀ ਆ, ਇਹ ਤਾਂ ਮਟੀਰੀਅਲ ਹੈ, ਇਹ ਸਾਰਾ ਇੰਟੀਰੀਅਲ, ਸਾਰਾ ਇੰਟੀਰੀਅਲ ਮਟੀਰੀਅਲ ਹੈ ਇਹ।
ਜੇ ਤੁਸੀਂ ਚਾਹੁੰਦੇ ਕਮੈਂਟ ਕਰਕੇ ਦੱਸਿਓ ਕਿ ਨਾ ਪੂਰੀ ਪ੍ਰੋਪਰ ਵੀਡੀਓ ਬਣਾ ਦਾਂਗੇ ਆਪਾਂ, ਕਿੱਦਾਂ ਸਾਰੇ ਇਹ ਸਰਦਈ ਤਿਆਰ ਹੁੰਦੀ ਆ। ਸਰਦਈ ਉਹਨਾਂ ਕਹਿੰਦੇ ਬੰਦ ਬਾਈ, ਸਰਦਈ ਵੀ ਕਿੱਦਾਂ ਤਿਆਰ ਹੁੰਦੀ, ਕਿਆ ਕਿਆ ਮਟੀਰੀਅਲ ਪੈਂਦਾ, ਕਿੰਨਾ ਪੈਂਦਾ। ਬਾਕੀ ਜੇ ਤੁਹਾਨੂੰ ਸਮਝ ਲੱਗੀ ਤਾਂ ਠੀਕ ਆ, ਜੇ ਨਹੀਂ ਲੱਗੀ ਤਾਂ ਇੱਕ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਪਾਵਾਂਗੇ ਇਹਦੇ ਪਰ।
ਪਾਣੀ ਪਾ ਲਾ ਨਹੀਂ ਤਾਂ।
ਮੈਨੂੰ ਕਹਿੰਦੇ ਘਰ ਤੇ ਬਰਫ਼ ਲਿਆ, ਮੈਂ ਕਿਹਾ ਲਾਈਟ ਹੈ ਨਹੀਂ ਘਰ ਤੇ, ਕਿਉਂ ਮੈਨੂੰ ਗਾਲਾਂ ਪਾਉਣੀਆਂ। ਫਿਰ ਮੈਂ ਲੱਖੀ ਕੋਲ ਗਿਆ ਮੈਂ।
ਆਉਣੀ ਕਿੰਨੀ ਆਉਣੀ ਇਹ ਦੇਖ ਲਈ।
ਵਾਹ ਬਾਈ,
ਹਾਂ, ਬਰਫ ਆ।
ਚੀਨੀ ਘੋਲ ਲਿਓ ਬਾਈ ਫਿਰ।
ਭੁੱਲ ਜਾਣੀ ਵਿੱਚ, ਭੁੱਲੀ ਜਾਣੀ।
ਘੁਲਣੀ ਨਹੀਂ ਫਿਰ। ਨਹੀਂ,
ਪਾਣੀ ਪਹਿਲਾਂ ਪਾਈ ਹੋਈ ਤਾਂ ਹੈਗੀ ਯਾਰ ਵਿੱਚ, ਪਾ ਦੇ ਵਿੱਚ ਪਾਈ, ਘੁਲੀ ਜਾਣੀ ਯਾਰ।
ਉਹ ਠੰਡੇ ਪਾਣੀ ਚ ਨਹੀਂ ਘੁਲਦੀ।
ਉਹ ਕਿੱਥੇ ਯਾਰ, ਘੁਲ ਜਾਣੀ ਸਾਰੀ।
ਇਹ ਹੋ ਜਾਣੀ ਆ।
ਇਹ ਵੀ ਦੱਸ।
ਨਾਲੇ ਬਰਫ਼ ਘੁਲੀ ਜਾਊਗੀ ਹੁਣ।
ਹਾਂ ਹਾਂ, ਨਾਲੇ ਬਰਫ਼ ਘੁਲੀ।
ਢੱਕ ਦੇ ਹੁਣ, ਢੱਕ ਕੇ ਥੱਲੇ ਕੜਛੀ ਲਾਈ ਇੱਕ ਸਾਈਡ ਤੇ, ਇੱਕ ਸਾਈਡ ਤੇ ਕੜਛੀ ਲਾਈ ਆਪਣੀ।
ਹੁਣ ਢੱਕ ਦੋ ਬਸ, ਹੁਣ ਕੜਛੀ ਲਾਈ ਚੱਲ ਬਸ ਹੁਣ ਤੂੰ।
ਥੋੜੇ ਟਾਈਮ ਤੱਕ ਸਰਦਾਈ ਦਾ ਲਿਓ ਆਨੰਦ ਹੋਣਾ ਹੈ ਨਾ।
ਆਨੰਦ ਲੈਂਦੇ ਆ।
ਇਹ ਰਬੜ
ਇਹ ਪਾ ਦੇ ਗਰੁੱਪ 'ਚ ਵੀਡੀਓ ਪਾ ਦਿਓ ਹੁਣ। ਅਰਦਾਸਾਂ ਹੋ ਰਹੀਆਂ ਨੇ, ਭੋਗ ਲੱਗ ਰਹੇ ਨੇ, ਉਸ ਤੋਂ ਬਾਅਦ ਫਿਰ ਸੰਗਤਾਂ ਛਕਣਗੀਆਂ। ਥੋੜ੍ਹੇ ਥੋੜ੍ਹੇ ਜਿਹੇ ਗਲਾਸ ਘੱਟ ਗਏ।
ਇਹ ਮੈਨੂੰ ਕੋਕ ਵਾਲਾ ਲੱਗਦਾ ਨਾ।
ਚਲੋ ਰਹਿਣੇ ਦੇ ਬਈ ਇਹਦੇ ਚ ਯਾਰ। ਸਟੀਲ ਵਾਲਾ ਜਮ ਲੱਗਿਆ ਧੋਣ ਉਹ ਲਿਆਉਂਦਾ, ਮੈਂ ਚੱਕਦਾ ਬਾਈ।
ਬਿਲਕੁਲ ਲੈ ਆਉਣ ਲੱਗਿਆ। ਆਹ ਤੇ ਕਦੋਂ ਆ ਚੱਕ ਵੀਰ।
ਨਾ ਲੈ।
ਪੀਂਦੇ ਆ। ਬਾਈ ਗੱਲਬਾਤ ਆ ਪੂਰੀ। ਗਲੇ ਨੂੰ ਨਾ ਲਾ ਕੇ ਜਾਣਾ ਇਹਦਾ, ਮਿਰਚੀ ਹੈ ਨਾ, ਮਿਰਚੀ ਲਾ ਕੇ ਜਾਂਦੀ ਹੈ।
ਤੂੰ ਲਿਆ।
ਇੱਕ ਗਰੁੱਪ ਬਣਿਆ ਹੋਇਆ ਅਸੀਂ, ਮੈਂ ਨਾ ਗਰੁੱਪ 'ਚ ਵੀਡੀਓ ਪਾ ਦਿੱਤੀ, ਸਾਰੇ ਭੱਜੇ ਆਏ ਬਾਈ ਸਰਦਈ ਦੇ।
ਉਹ ਅੰਦਰ ਲਵਾ।
ਉਹ ਇੱਧਰ ਬੱਲੇ ਬੱਲੇ ਬੱਲੇ, ਕਾ ਗਿਆ ਉਹ ਤੇਰੇ ਸਰ ਕੇ ਆਜੋ ਆਜੋ।
ਆਹ ਦੇਖ ਉੱਧਰ ਬਾਈ, ਤਿੰਨ ਚਾਰ ਜਣੇ ਹੋਰ।
ਉਹ ਬੱਲੇ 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 ਬੱਲੇ, ਤਿੰਨ
ਗਲਾਸ, ਇੱਕ ਗਲਾਸ।
ਆ ਚੱਕ ਗਲਾਸ।
ਗਲਾਸ, ਤਿੰਨ ਗਲਾਸ।
ਆ ਗਲਾਸ।
ਡਾਕਟਰ ਆ ਗਿਆ ਬਾਈ, ਉਹ ਗੱਗਾ ਆ ਗਿਆ ਵੀ। ਹੁਣ ਨਹੀਂ ਹੁਣ ਖਤਮ ਹੈ, ਹੁਣ ਖਤਮ ਹੈ।
ਹਾਏ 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 ਹਾਏ, ਵੈਸੇ ਮੈਂ ਲੰਘ ਗਿਆ ਤੇ ਨਾ ਮਿਲਦੇ।
ਉਹ ਕੱਲੀ ਔਸ਼ਰ ਤਾਂ ਸਰਦਾ ਹੀ ਹੈ, ਉਹ ਕੁਝ ਵੇਖ।
ਇਹ ਤਾਂ ਨਾ ਮਿਲਦੇ ਗੋਲੀ ਵਾਂਗੂ, ਮੈਂ ਸਰੇ ਨਹੀਂ ਕਹਿੰਦਾ ਗੋਲੀ ਵਾਂਗੂ ਜੱਟ ਗਿਆ।
ਲਾਈਟ ਨਹੀਂ ਹੈਗੀ, ਲਾਈਟ ਨਹੀਂ ਹੈਗੀ।
ਉਹ ਇਹ ਤਾਂ ਮੈਂ ਨਾ ਮਿਲਦੇ, ਮੈਂ ਲੰਘ ਗਿਆ ਤਾਂ ਭਾਈ।
ਕੀ ਹਾਲ ਹੈ? ਆਇਆ ਤੈਨੂੰ ਚੀਜ਼ ਪਿਲਾਈਏ।
ਇਹਨੂੰ ਬੁਲਾ ਦੇ ਇੱਕ ਗਲਾਸ।
ਬੰਦ ਬਾਬਾ ਜੀ, ਬੰਦ ਬਾਬਾ ਜੀ ਦਾ ਡੇਰਾ, ਡੇਰਾ ਬੰਦ ਬਾਬਾ ਜੀ।
ਬਾਹਰ ਲੱਗਦੇ ਹੁਣ ਉੱਪਰ ਤੇ ਉਹ ਬੰਦ ਸੀਗੀ।
ਸਾਰੇ
ਕੁੰਡੀ ਲੈ ਕੇ ਆਓ, ਕੁੰਡੀ, ਬੜਾ ਕੁੰਡਾ, ਸੰਗੜਾ ਕੁੰਡਾ ਲੈ ਕੇ ਆਓ, ਸੰਗੜਾ ਲੈ ਕੇ ਆਓ ਘੋਲ ਦਾ।
ਕੁੰਡਾ ਸੋਟਾ ਲਿਆਉਂਦੇ ਆ। ਲੈ ਭਾਈ ਸਾਰੇ ਬੰਦੇ ਖੜੇ ਆ।
ਫਿਰ ਉਹਦਾ ਡੇਲੀ ਆਪਾਂ ਨੇ 1 ਮਿੰਟ 15 ਲਾਏਗਾ।
ਸੰਗਤਾਂ ਹੁਣ ਚਲੀ ਗਈਆਂ ਤੇ ਤੰਨਾ ਉੱਧਰ ਲੱਗਿਆ ਸਫਾਈ ਕਰਨ।
ਤੇ ਹੁਣ ਅਸੀਂ ਵੀ ਚੱਲੀਏ, ਲਾਈਟ ਹੈ ਨਹੀਂ, ਨਹੀਂ ਤਾਂ ਇੱਥੇ ਹੀ ਘੜੀ ਪੈ ਜਾਂਦੇ। ਹੁਣ ਘਰਾਂ ਜਾ ਕੇ ਪੈਂਦੇ ਇਨਵੇਟਰ ਛੱਡ ਕੇ। ਤੇਰੀ ਰੋਟੀ ਕਾਲਜ ਸਬਜ਼ੀ ਪਾਤੀ, ਉੱਪਰ ਰੋਟੀਆਂ ਪਈਆਂ ਦੋ, ਉਹ ਲੈ ਚੱਲਿਆ ਮੈਂ ਰੋਟੀ ਵਾਲਾ ਟਿਫਨ। ਘਰ ਆ ਗਿਆ, ਹੁਣ ਨਹਾਈਏ ਧੋਈਏ, ਪਿੰਡਾ ਇੱਕ ਵਾਰੀ ਪੂਰਾ ਗਰਮੀ ਗਰਮੀ ਹੋ ਲਿਆ, ਨਹਾ ਕੇ ਥੋੜਾ ਫਰੈਸ਼ ਹੋਈਏ ਤੇ ਫਿਰ ਘੜੀ ਘੰਟਾ ਸੌਂਦੇ ਹੁਣ। ਤੇ ਹੁਣ ਆਪਾਂ ਕਾਕੇ ਵਾਲਾ ਕਰੈਕਟਰ ਕਰਦੇ ਹਾਂ ਬੰਦ, ਤੇ ਭਾਈ ਖੁਸ਼ੀ ਖੁਸ਼ੀ ਆਪਣੇ ਹੁਣ ਆਪਣੇ ਘਰ ਆ ਜਾਵੇ ਉਹ, ਠੀਕ ਹੈ ਜੀ, ਆਪਣੇ ਫੈਮਿਲੀ ਚ ਆ ਜਾਵੇ। ਤੇ ਕਰਦੇ ਰਹਾਂਗੇ ਗੱਲਾਂ ਬਾਤਾਂ ਉਹਦੇ ਨਾਲ ਵੀ, ਜੋ ਵੀ ਕੋਈ ਅਪਡੇਟ ਆਊਗੀ ਤੁਹਾਨੂੰ ਦੱਸਾਂਗਾ, ਮਿਲਾਵਾਂਗਾ ਵੀ ਜਦੋਂ ਕਿਤੇ ਆਇਆ ਉਹ। ਤੇ ਧੰਨਵਾਦ ਜੀ। ਦੇਖਿਆ ਤੁਸੀਂ ਅੱਜ ਸਰਦਾਈ 5 ਗਲਾਸ ਪੀ ਕੇ ਇੱਥੇ ਤੱਕ ਭਰਿਆ ਪਿਆ। ਓਹੋ, ਧੰਨਵਾਦ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।